ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਜਿਹੜੀ ਵੀਡੀਓ ਹੈਗੀ ਆ, ਇਹ ਦੋਸਤੋ ਝੋਟੀ ਹੈਗੀ ਆ ਮੋਹਰਾ ਦੇ ਵਿੱਚ। ਆ ਵੀਰ ਹੁਣਾਂ ਤੋਂ ਪੁੱਛ ਲਾਂਗੇ, ਜਾਣਕਾਰੀ ਲੈ ਲਾਂਗੇ ਕਿੰਨੀ ਏਜ ਹੈਗੀ ਆ ਤੇ ਕਿਸ ਹਿਸਾਬ ਕਿਤਾਬ 'ਚ ਆ, ਕੀ ਮਦਰ ਦਾ ਇਸ ਦਾ ਰਿਕਾਰਡ ਆ। ਵੀਰ ਹੁਣਾਂ ਨੇ ਅੱਗੋਂ ਲੈ ਕੇ ਆਂਦੀ, ਵਪਾਰ ਦੀ ਲੈਣ ਆ ਵੀਰ ਹੁਣਾਂ ਦੀ, ਪੁੱਛ ਲੈਂਦੇ ਆ। ਚੱਲਦੇ ਵੀਰ ਹੁਣਾਂ ਦੇ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਤਾਂ ਨਾਮ ਆਪਣੇ ਵੀਰਾਂ ਨੂੰ ਦੱਸ ਦਈਏ ਤੇ ਏਰੀਆ ਜ਼ਰੂਰ ਦੱਸ ਦਈਏ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ।
ਠੀਕ ਹੈ ਜੀ।
ਡੈਡੀ ਦਾ ਨਾਮ ਸਰਦਾਰ ਸੂਬਾ ਸਿੰਘ ਜੀ। ਪਿੰਡ ਆਪਣਾ ਵਾਰਸਵਾਲਾ ਜੱਟਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ ਜੀ। ਇਹ ਮੋਗਾ ਤੋਂ ਮਹੂ ਰੋਡ ਦੇ ਉੱਪਰ ਆ ਜਾਂਦਾ ਪਿੰਡ ਪੀਰ ਮੁਹੰਮਦ, ਉਹਦੇ ਨਾਲ ਪਿੰਡ ਪੈਂਦਾ ਜੀ ਵਾਰਸਵਾਲਾ ਜੱਟਾ।
ਠੀਕ ਆ ਵੀਰ ਜੀ, ਠੀਕ ਆ, ਠੀਕ ਆ। ਸੋ ਜਗਰਾਜ ਵੀਰ ਜੀ, ਅੱਜ ਜਿਹੜੀ ਆਪਾਂ ਇਹ ਐਨੀਮਲ ਲੈ ਕੇ ਆਏ ਆ, ਇਹ ਝੋਟੀ ਹੈਗੀ ਆ, ਅਫਸਰ ਝੋਟੀ ਆ।
ਹਾਂਜੀ ਹਾਂਜੀ, ਅਫਸਰ ਝੋਟੀ ਹੈ ਜੀ। ਹਾਂਜੀ।
ਏਜ ਵੀਰ ਜੀ ਕਿੰਨੀ ਆ ਤਕਰੀਬਨ?
ਇਹ ਤਿੰਨਾਂ ਕੁ ਸਾਲਾਂ ਹੀ ਦੱਸਿਆ ਉਹਨਾਂ ਆਪਾਂ ਨੂੰ।
ਤਿੰਨ ਸਾਲ ਦੀ ਆ। ਆਪਣਾ ਵਪਾਰ ਦਾ ਕੰਮ ਹੀ ਆ, ਜਿਹੜੇ ਵੀਰ ਨਵੇਂ ਨੇ ਉਹਨਾਂ ਨੂੰ ਨਹੀਂ ਪਤਾ ਹੈਗਾ।
ਹਾਂਜੀ ਹਾਂਜੀ, ਢਾਈ ਤੋਂ ਤਿੰਨ ਸਾਲ ਦੱਸਦੇ ਵੀ ਢਾਈ ਤੋਂ ਤਿੰਨ ਸਾਲ ਦੇ ਵਿਚਾਲੇ ਚ।
ਸੋ ਠੀਕ ਆ ਜੀ, ਠੀਕ ਆ।
ਹਾਂਜੀ।
ਸੋ ਜਗਰਾਜ ਵੀਰ ਜੀ, ਕੋਈ ਮਦਰ ਦਾ ਰਿਕਾਰਡ ਕੁਛ, ਕਿੰਨੇ ਕੁ ਦੁੱਧ ਵਾਲੀ ਇਸ ਦੀ ਮਾਂ ਰਹੀ ਹੋਵੇਗੀ?
ਤੇਰਾਂ ਚੌਦਾਂ ਕਿਲੋ ਉਹਨਾਂ ਕਿਹਾ ਸੀ, ਹੁਣ ਗਾਂਹ ਦੇਖੋ ਜੀ ਆਪਾਂ ਤਾਂ।
ਆ ਤਕਰੀਬਨ ਅੱਗੇ ਆਪ ਨੂੰ ਦੱਸਣ ਮੁਤਾਬਕ ਹੀ ਆ ਤੇਰਾਂ ਚੌਦਾਂ ਲੀਟਰ ਮਦਰ ਦਾ ਦੁੱਧ।
ਹਾਂ, ਦੱਸਣ ਮੁਤਾਬਕ ਆਪਾਂ ਗਰੰਟੀ ਗਰੰਟੀ ਨਹੀਂ ਸਕਦੇ ਵੀ ਹਾਂ ਵੀ ਗਰੰਟੀ ਹੈ ਹਨਾ।
ਸੋ ਕਿਸਾਨ ਵੀਰੋ, ਜਿਹੜੀ ਝੋਟੀ ਦੀ ਬਣਤਰ ਆ, ਹਾਂਜੀ, ਝੋਟੀ ਦੀ ਬਣਤਰ ਆ ਤੁਸੀਂ ਖੁਦ ਵੇਖ ਸਕਦੇ ਹੋ।
ਝੋਟੀ ਬਾਕੀ ਚੰਗੀ ਹੈ, ਪਿੱਠ ਪੁੜੇ ਦੀ ਬਹੁਤ ਚੌੜੀ।
ਲੰਬਾਈ ਵੇਲ ਦੀ ਝੋਟੀ ਸੋਹਣੀ ਆ। ਸਿੰਗਾਂ ਦੀ ਬਣਤਰ ਜਿਹੜੀ ਆ ਉਹ ਆਪਾਂ ਨਜ਼ਦੀਕ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜੀ ਸਿੰਗਾਂ ਦੀ ਬਣਤਰ ਆ ਉਹ ਇਸ ਤਰ੍ਹਾਂ ਦੀ ਹੈਗੀ ਆ, ਛੋਟਾ ਸਿੰਗ ਆ, ਥੋੜ੍ਹਾ ਜਿਹਾ ਪਿੱਛੋਂ ਮੋੜ ਕੇ ਰਾਊਂਡ ਸ਼ੇਪ ਲਈ ਹੋਈ ਆ, ਮੁੜਿਆ ਹੋਇਆ ਸਿੰਗ। ਬਾਕੀ ਜਿਹੜਾ ਮੂੰਹ ਮੱਥਾ ਦੋਸਤੋ ਸੋਹਣਾ ਹੈਗਾ ਝੋਟੀ ਦਾ, ਜੈਡ ਬਲੈਕ ਹੈਗੀ ਆ ਜੀ। ਪੂਛ ਥੋੜ੍ਹੇ ਜਿਹੇ ਕੁਝ ਕੁ ਵਾਲ, ਚੰਦ ਕੁ ਵਾਲ ਆਪਾਂ ਕਹਾਂਗੇ ਪਿੱਛੋਂ ਵਾਈਟ ਹਨ।
ਸਾਰੀ ਜੈਡ ਬਲੈਕ, ਥੋੜੇ ਜਿਹੇ ਵਾਲ।
ਹਾਂਜੀ, ਬਾਕੀ ਜੈਡ ਬਲੈਕ ਜਿਹੜੀ ਇਹ ਝੋਟੀ ਹੈਗੀ ਆ। ਸੋ
ਉਹਦਾ ਟੀਕਾ ਵੀ ਲੱਗਾ ਦਾਦੀਆਂ ਦੇ ਵੀਹਾਂ ਪੱਚੀਆਂ ਦਿਨਾਂ, ਪਰ ਆਪਾਂ ਨਹੀਂ ਮੰਨਿਆ ਹੈਗਾ। ਉਹਨਾਂ ਦੇ ਵੀਹਾਂ ਪੱਚੀਆਂ ਦਿਨਾਂ ਟੀਕਾ ਵੀ ਲੱਗਿਆ, ਪਰ ਆਪਾਂ ਨਹੀਂ ਮੰਨਦੇ ਹੈਗੇ।
ਠੀਕ ਆ ਜੀ, ਠੀਕ ਆ ਜੀ। ਸੋ ਕਿਸਾਨ ਵੀਰੋ, ਅੱਗੇ ਬਣੀ ਵੀ ਹੈਗੀ ਵੀਹਾਂ ਪੱਚੀਆਂ ਦੀ, ਪਰ ਕਿਸੇ ਵੀਰ ਨੇ ਲੈ ਕੇ ਜਾਣੀ ਆ, ਬਿਲਕੁਲ ਨਾ ਮੰਨ ਕੇ ਟੀਕਾ ਲੈ ਕੇ ਜਾ ਸਕਦਾ।
ਹੋ ਸਕਦਾ ਲੱਗਾ ਵੀ ਹੋਵੇ, ਹੋ ਸਕਦਾ। ਹਾਂ, ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਆਪਾਂ ਤੁਹਾਨੂੰ ਦੱਸਿਆ।
ਹਾਂਜੀ, ਕਿਉਂਕਿ ਅੱਗੋਂ ਦੱਸਣ ਮੁਤਾਬਕ ਹੀ ਵੀਰ ਉਹਨਾਂ ਨੂੰ ਵੀ ਅੱਗੋਂ ਦੱਸਿਆ ਗਿਆ ਵੀ ਟੀਕਾ ਲੱਗਾ ਹੋਇਆ। ਸੋ ਜਗਰਾਜ ਵੀਰ ਜੀ, ਕੀ ਮੁੱਲ ਭਾਅ ਕੀ ਕਰ ਰਹੇ ਆ ਪੈਂਦਾ?
ਇਹਦਾ ਲੈਣ ਦੇਣ ਛੱਬੀ ਹਜ਼ਾਰ ਹੈ ਜੀ।
ਠੀਕ ਹੈ ਜੀ,
ਹਾਂਜੀ, ਪੰਜ ਸੱਤ ਸੌ ਦਾ ਮਾਨ ਕਰਾਂਗੇ ਜੀ।
ਠੀਕ ਆ ਜੀ,
ਬਾਕੀ ਝੋਟੀ ਪੂਰੀ ਕਾਇਮ ਹੈ, ਬੇਲ ਬੁਲ ਬਹੁਤ ਵਧੀਆ, ਪਿੱਛਾ ਵੀ ਬੜਾ ਚੌੜਾ ਲੱਗਿਆ ਝੋਟੀ ਬਣੀ।
ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ। ਸੋ ਕਿਸਾਨ ਵੀਰੋ, ਚੰਗੀ ਝੋਟੀ ਹੈਗੀ ਆ। ਜਿਹੜੇ ਮੇਰੇ ਵੀਰ ਸ਼ੌਕੀਨ ਹੋਣ ਜਾਂ ਅੱਗੇ ਲੈ ਕੇ ਥੋੜ੍ਹੀ ਜਿਹੀ ਸੰਭਾਲ ਕਰਕੇ ਇਸ ਨੇ, ਕਿਉਂਕਿ ਟੀਕਾ ਲੈ ਲੈਣਾ, ਏ ਆਈ ਹੋ ਜਾਣੀ ਆ, ਸਮਾਂ ਕੁਛ ਨਹੀਂ ਅੱਗੇ ਜਾ ਕੇ ਲੈ ਕੇ ਜਾਣਾ ਇਹਨੇ। ਬਾਕੀ ਜਿਹੜੀ ਆ ਥਣਾਂ ਦੀ ਬਣਤਰ ਆ ਜਿਹੜੀ ਦੋਸਤੋ ਝੋਲੀ ਆ ਚੰਗੀ ਹੈਗੀ, ਸਾਫ਼।
ਬਹੁਤ ਸੋਹਣੀ ਝੋਲੀ ਦਾ
ਚਾਰ ਥਣ ਨੇ, ਜਿੱਥੋਂ ਤੱਕ ਮੇਰੀ ਨਜ਼ਰ ਹੈਗੀ ਹੈ ਚਾਰ ਥਣ ਨੇ, ਮੋਟਾ ਥਣ ਆ ਦੋਸਤੋ, ਚਾਰੇ ਥਣ ਸੋਹਣੀ ਵਿੱਥੀ ਦੇ ਹਨ। ਬਾਕੀ ਜਿਹੜੇ ਮੇਰੇ ਵੀਰ ਆਓ ਤੁਸੀਂ ਮੌਕੇ ਤੇ।
ਮੇਨ ਇਹਦੀ ਖਾਸੀਅਤ ਬੇਲ ਬਹੁਤ ਜ਼ਿਆਦਾ ਝੋਟੀ ਦੀ।
ਤੇ ਹਾਂਜੀ, ਲੰਬਾਈ ਜ਼ਿਆਦੀ ਆ, ਲੰਬਾਈ ਜ਼ਿਆਦੀ ਆ, ਸੋਹਣੀ ਆ ਝੋਟੀ।
ਹਾਂ, ਲੰਬਾਈ ਜ਼ਿਆਦਾ ਝੋਟੀ।
ਤੇ ਛੱਬੀ ਹਜ਼ਾਰ ਰੁਪਈਆ ਦੋਸਤੋ ਜਿਹੜੀ ਡਿਮਾਂਡ ਆ ਵੀਰ ਹੋਣਾ ਦੀ।
ਜੈਡ ਬਲੈਕ ਆ ਝੋਟੀ, ਥੋੜਾ ਬਹੁਤਾ ਕੋਈ ਪੰਜ ਸੱਤ ਸੌ ਦਾ ਮਾਨ ਤਾਨ ਹੋ ਜਾਏਗਾ ਮੌਕੇ ਤੇ ਜਿਹੜੇ ਮੇਰੇ ਵੀਰ ਪਹੁੰਚਦੇ ਹੋ। ਤੇ ਜਗਰਾਜ ਵੀਰ, ਇੱਕ ਨੰਬਰ ਜ਼ਰੂਰ ਬੋਲ ਦਈਏ ਆਪਣੇ।
ਹਾਂਜੀ, ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ। ਇੱਕ ਨੰਬਰ ਹੋਰ ਨੋਟ ਕਰ ਲੈਣੀ, ਚੁਰਾਨਵੇਂ ਇੱਕ ਛਿਹੱਤਰ ਛਿਆਹਠ ਪੰਜ ਸੌ ਦੋ।
ਠੀਕ ਹੈ, ਠੀਕ ਆ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਨੰਬਰ ਜਗਰਾਜ ਸਿੰਘ ਹੋਣਾ ਦੇ।
ਹਾਂਜੀ।
ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਵੀਰ ਹੋਣਾ ਦੇ ਨਾਲ ਰਾਬਤਾ ਆਪਣਾ ਕ- ਕਾਇਮ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਇੱਕ ਵਾਰੀ ਜਗਰਾਜ ਖੋਲ ਕੇ ਇਹਨੂੰ ਤੋਰ ਲਈਏ ਜੀ।